ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੇ 1723 ਬਿਕਰਮੀ ਸੰਮਤ ਵਿੱਚ ਪੋਹ ਸੁਦੀ ਸਪਤਮੀ ਨੂੰ ਤੇ 23 ਦਿਨ ਪੋਹ ਗਿਆ ਸੀ। ਉਸ ਦਿਨ ਮਹਾਰਾਜ ਸਾਹਿਬ ਜੀ ਨੇ ਸਵਾ ਪਹਿਰ ਦੇ ਤੜਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਹਿਬ ਜੀ ਦੇ ਮਹਿਲ ਮਾਤਾ ਗੁਜਰੀ ਸਾਹਿਬ ਜੀ ਦੇ ਤਾਈਂ ਭਾਗ ਲਾਉਣ ਵਾਸਤੇ ਪਟਨੇ ਸ਼ਹਿਰ ਵਿੱਚ ਮਹਾਰਾਜ ਸਾਹਿਬ ਜਿਸ ਵਕਤ ਅਨੰਦਪੁਰ ਸਾਹਿਬ ਤੋਂ ਪੂਰਬ ਦੇ ਇਲਾਕੇ ਮੁਲਕ ਪੂਰਬ ਕੀਸ ਪਿਆਨਾ ਭਾਂਤ ਭਾਂਤ ਕੇ ਤੀਰਥ ਨਾਨਾ ਜਬੀ ਜਾਤ ਤ੍ਰਿਵੇਣੀ ਭਏ ਪੁੰਨ ਦਾਨ ਤਨ ਕਰਤਬ ਦਿਨ ਕਰਤਬ ਤਏ ਤਹੀਂ ਪ੍ਰਕਾਸ਼ ਹਮਾਰਾ ਭਇਓ ਪਟਨੇ ਸ਼ਹਿਰ ਵਿਖੇ ਭਵ ਲਿਓ। ਮਹਾਰਾਜ ਸਾਹਿਬ ਜੀ ਨੇ 1723 ਬਿਕਰਮੀ ਸੰਮਤ ਵਿੱਚ 23 ਪੋਹ ਸੰਗਰਾਂਦੀ ਸੀ ਤੇ ਪੋਹ ਦੀ ਸਪਤਮੀ ਦਾ ਦਿਹਾੜਾ ਸੀ। ਉਸ ਦਿਨ ਗੁਰੂ ਮਹਾਰਾਜ ਸਾਹਿਬ ਸਵਾ ਪਹਿਰ ਦੇ ਤੜਕੇ ਅਵਤਾਰ ਧਾਰਨ ਕੀਤਾ। ਸਾਰਿਆਂ ਦੇਵਤਿਆਂ ਨੇ ਮੰਗਲਾਚਾਰ ਗਾਏ, ਫੁੱਲਾਂ ਦੀ ਵਰਖਾ ਕੀਤੀ ਅਤੇ ਗੁਰੂ ਸਾਹਿਬ ਦੇ ਸਥਾਨ ਨੂੰ ਆ ਕੇ ਪੂਜਨ ਕੀਤਾ। ਤੜਕੇ ਆ ਕੇ ਦੇਵਤਿਆਂ ਦੇ ਰਾਗੀਆਂ ਨੇ ਦਰਬਾਰ ਸਾਹਿਬ ਦੇ ਅੱਗੇ Kirtan ਗਾਇਆ। ਸਾਰੇ ਸ਼ਹਿਰ ਦੇ ਵਿੱਚ ਐਸੀ ਮਹਿਕ Kirtan ਦੀ ਫੈਲੀ ਕਿ ਹੈਰਾਨ ਹੋ ਗਏ ਗਵੱਈਏ ਕਿ ਇਹੋ ਜਿਹੇ ਗਵੱਈਏ ਕਦੇ ਨਹੀਂ ਆਏ। ਅੱਜ ਉਹ ਕਿਹੜੇ ਗਵੱਈਏ ਆਏ ਹਨ ਜਿਨ੍ਹਾਂ ਨੇ ਅੱਜ ਆਸਾ ਦੀ ਵਾਰ ਦਾ Kirtan ਗੁਰੂ ਸਾਹਿਬ ਦੇ ਤਖਤ ਦੇ ਸਾਹਮਣੇ ਬੈਠ ਕੇ ਕੀਤਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਸਾਰੇ ਬਸਮਾਦ ਹੋ ਗਏ, ਸਮਝ ਨਾ ਸਕਿਆ ਕੋਈ ਕਿ ਕੌਣ ਸਨਗੇ। ਇਉਂ ਦੇਵਤੇ ਸਿੱਖਾਂ ਦਾ ਰੂਪ ਧਾਰ ਕੇ Kirtan ਅੰਮ੍ਰਿਤ ਵੇਲੇ ਗੁਰੂ ਸਾਹਿਬ ਦੇ ਪ੍ਰਕਾਸ਼ ਹੋਣ ਦੇ ਵੇਲੇ ਕਰਕੇ ਸਾਧ ਸੰਗਤ ਜੀ ਫਿਰ ਗੁਰੂ ਸਾਹਿਬ ਦਾ ਪੂਜਨ ਕਰਕੇ ਦਰਬਾਰ ਪਟਨੇ ਸਾਹਿਬ ਦਾ ਅਲੋਪ ਹੋ ਗਏ ਸਨ। ਇਸੇ ਪ੍ਰਕਾਰ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਰੀਰ ਵੱਧਦਾ ਵੱਧਦਾ ਜਿਸ ਵਕਤ 40 ਦਿਨ ਦਾ ਹੋ ਗਿਆ, ਉਸ ਦਿਨ ਦੀ ਗੱਲ ਹੈ ਕਿ ਭੀਖਮ ਸ਼ਾਹ ਇੱਕ ਠਸਕੇ ਦਾ ਫਕੀਰ ਸੀ, ਆਪਣੇ ਮੁਰੀਦਾਂ ਦੇ ਸਮੇਤ ਜਦੋਂ ਗੁਰੂ ਸਾਹਿਬ ਨੇ ਅਵਤਾਰ ਧਾਰਨ ਕੀਤਾ ਹੈ, ਉਸ ਵਕਤ ਤੜਕੇ ਨਮਾਜ਼ ਪੱਛੋਂ ਦੀ ਵੱਲ ਨੂੰ ਕਰਦਾ ਹੁੰਦਾ ਸੀ ਹਮੇਸ਼ਾ। ਉਸ ਦਿਨ ਗੁਰੂ ਸਾਹਿਬ ਦੇ ਅਵਤਾਰ ਧਾਰਨ ਦੇ ਸਮੇਂ ਨੂੰ ਸਮਝ ਕੇ ਇਹ ਫਕੀਰ ਕੋ ਤਾਕਤ ਵਾਲਾ ਸੀ, ਕਮਾਈ ਵਾਲਾ ਸੀ ਭੀਖਮ ਸ਼ਾਹ, ਇਸ ਨੂੰ ਸਜਦਾ ਪੂਰਬ ਚੜ੍ਹਦੇ ਵੱਲ ਨੂੰ ਕਰਤਾ। ਜਿਸ ਚੜ੍ਹਦੇ ਵੱਲ ਨੂੰ ਕੀਤਾ ਤੇ ਮੁਰੀਦਾਂ ਨੇ ਕਿਹਾ ਕਿ ਹੇ ਪੀਰ, ਅੱਜ ਤੁਸੀਂ ਭੁੱਲ ਤਾਂ ਨਹੀਂ ਗਏ? ਅੱਗੇ ਹਮੇਸ਼ਾ ਆਪਣਾ ਮੱਕੇ ਤੇ ਯਕੀਨ ਹੈ ਮੁਸਲਮਾਨਾਂ ਦਾ, ਸਜਦਾ ਤੁਸੀਂ ਪੱਛੋਂ ਵੱਲ ਕਰਦੇ ਹੁੰਦੇ ਸੀ, ਅੱਜ ਤੁਸੀਂ ਚੜ੍ਹਦੇ ਵੱਲ ਕਿਉਂ ਕੀਤਾ?
ਉਸ ਵੇਲੇ ਭੀਖਮ ਸ਼ਾਹ ਫਕੀਰ ਨੇ ਕਿਹਾ, ਪੀਰ ਨੇ, ਕਿ ਭਈ ਜਿਹਨੂੰ ਅੱਜ ਅੱਗੇ ਪੱਛੋਂ 'ਚ ਭਾਲਦੇ ਸੀ, ਅੱਜ ਉਹ ਪੂਰਬ ਵੱਲ ਪ੍ਰਗਟ ਹੋ ਗਿਆ। ਇਹ ਸੁਣ ਕੇ ਮੁਰੀਦਾਂ ਨੇ ਯਕੀਨ ਨਾ ਕੀਤਾ। ਅਖੀਰ ਫਿਰ ਮੁਰੀਦਾਂ ਨੂੰ ਨਾਲ ਲੈ ਕੇ ਇਹ ਇੱਥੇ ਹੌਲੀ ਹੌਲੀ ਪਰਨੇ ਸਾਹਿਬ 40 ਦਿਨ ਦਾ ਸਰੀਰ ਮਹਾਰਾਜ ਦਾ ਹੋ ਗਿਆ ਸੀ, ਉਸ ਦਿਨ ਤੱਕ ਪੁੱਜਾ। ਸਾਧ ਸੰਗਤ ਪਰਨੇ ਸਾਹਿਬ ਆ ਕੇ ਇਹ ਬੇਨਤੀ ਕੀਤੀ ਮਾਮਾ ਕਿਰਪਾਲ ਚੰਦ ਜੀ ਨੂੰ ਅਤੇ ਮਾਤਾ ਸਾਹਿਬ ਨਾਨਕੀ ਜੀ ਦੇ ਅੱਗੇ, ਜੋ ਸਤਿਗੁਰਾਂ ਦੀ ਮਾਤਾ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ, ਕਿ ਮਾਤਾ ਜੀ ਜੋ ਸਾਹਿਬਜ਼ਾਦੇ ਪ੍ਰਗਟ ਹੋਏ ਨੇ, ਮੈਂ ਦਰਸ਼ਨ ਕਰਨੇ ਹਨ। ਇਹਨਾਂ ਨੂੰ ਮਾਤਾ ਜੀ ਨੇ ਸ਼ੰਕਾ ਕੀਤੀ ਕਿ ਇਸ ਵੇਲੇ ਅਜੇ ਛੋਟੀ ਅਵਸਥਾ ਦੇ ਦਰਸ਼ਨ ਕਰਾਉਣੇ ਯੋਗ ਨਹੀਂ ਹਨ, ਨਾਲੇ ਤੁਰਕਾਂ ਦਾ ਰਾਜ ਹੈ, ਕੀ ਪਤਾ ਕੋਈ ਤੁਰਕਾਂ ਦਾ ਸੂਹੀਆ ਹੀ ਆਇਆ ਹੋਵੇ। ਇਸ ਖਿਆਲ ਵਿੱਚ ਜੋ ਸੰਕੋਚ ਕੀਤਾ ਤੇ ਫਿਰ ਇਹਨੂੰ ਕਿਹਾ ਵੀ ਜੋ ਕੋਈ ਖਾਣ ਵਾਸਤੇ ਪਦਾਰਥ ਚਾਹੀਦੇ ਦੇ ਦਿੰਦੇ ਹਾਂ, ਜੇ ਮਾਇਆ ਦੀ ਲੋੜ ਹੈ ਮਾਇਆ ਦੇ ਦਿੰਦੇ ਹਾਂ, ਬਸਤਰਾਂ ਦੀ ਲੋੜ ਹੈ ਤਾਂ ਬਸਤਰ ਲੈ ਲਓ, ਪਰ ਹੁਣ ਹਠ ਨਾ ਕਰੋ। ਸਤਿਗੁਰੂ ਸਾਹਿਬਜ਼ਾਦਿਆਂ ਦਾ ਛੋਟਾ ਸਰੀਰ ਹੈ, ਦਰਸ਼ਨ ਕਰਨ ਦਾ ਹਠ ਨਾ ਕਰੋ। ਜਦੋਂ ਇਹਨਾਂ ਦੇ ਪਿਤਾ ਜੀ ਆ ਜਾਣਗੇ ਉਹਨਾਂ ਦੇ ਦਰਸ਼ਨ ਕਰ ਲਿਓ। ਸੁਣ ਕੇ ਫਕੀਰ ਨੇ ਖਾਣਾ ਪੀਣਾ ਛੱਡ ਦਿੱਤਾ, ਹਠ ਕਰਕੇ ਬੈਠਾ ਰਿਹਾ ਬੂਹੇ ਅੱਗੇ। ਜਦੋਂ ਵੇਖਿਆ ਇਹਦਾ ਸੁਭਾਅ ਚੰਗਾ ਕਿਰਪਾਲ ਚੰਦ ਜੀ ਨੇ, ਤੇ ਸਾਰੀ ਸੰਗਤ ਨੂੰ ਵੀ ਸਲਾਹਿਆ, ਇਹ ਤਾਂ ਦਰਸ਼ਨਾਂ ਦਾ ਪਿਆਸਾ ਹੈ, ਇਹ ਕੋਈ ਤਸਵੀ ਪੀਰ ਨਹੀਂ ਹੈ। ਉਸ ਵੇਲੇ ਸਾਰੀ ਸੰਗਤ ਨੂੰ ਕਿਹਾ ਕਿ ਨਾਲੇ ਤਾਂ ਸਾਰੀ ਸੰਗਤ ਨੂੰ ਦਰਸ਼ਨ ਹੋ ਜਾਣਗੇ ਤੇ ਨਾਲੇ ਅੱਜ ਸਾਹਿਬ ਕਲਗੀਧਰ ਨੂੰ ਬਾਹਰ ਦੀਵਾਨ ਵਿੱਚ ਲਿਆ ਕੇ ਦਰਸ਼ਨ ਕਰਾਓ। ਇਸ ਖਿਆਲ ਦੇ ਨਾਲ ਸਾਧ ਸੰਗਤ ਜੀ ਸਾਰੀ ਸੰਗਤ ਸ਼ਹਿਰ ਦੀ ਜੁੜੀ ਅਤੇ ਗੁਰੂ ਮਹਾਰਾਜ ਸਾਹਿਬ ਜੀ ਦੇ ਉਸ ਵਕਤ ਬਾਲਕ ਅਵਸਥਾ ਦੇ ਅੰਗ ਸਨ। ਆਪ ਜੀ ਦੇ ਸੁੰਦਰ ਛੋਟੇ ਛੋਟੇ ਕੇਸ ਉੱਗੇ ਹੋਏ ਸਨ, ਕਟਾਰਿਆਂ ਵਰਗੇ ਆਪ ਦੇ ਚੌੜੇ ਨੇਤਰ ਹੈ ਅਤੇ ਬੜਾ ਸੁੰਦਰ ਸੱਚੇ ਪਾਤਸ਼ਾਹ ਦਾ ਸਜੀਲਾ ਸਰੂਪ ਹੈ। ਕਿਹਦਾ ਇਹਦੇ ਵਰਗਾ ਸਰੂਪ ਸਤਿਗੁਰਾਂ ਵਰਗਾ ਦੱਸੀਏ, ਜਿਹੇ ਜਿਹੇ ਸਤਿਗੁਰੂ ਜੀ ਆਪ ਹੀ ਹਨ, ਵੈਸੇ ਆਪ ਹੀ ਸੰਸਾਰ ਸੰਗਤ ਜੀ। ਉਸ ਵਕਤ 40 ਦਿਨ ਦਾ ਮਹਾਰਾਜ ਸਾਹਿਬ ਦਾ ਸਰੀਰ ਹੋ ਗਿਆ ਸੀ। ਬਾਹਰ ਗੁਰੂ ਸਾਹਿਬ ਜੀ ਨੂੰ ਪਲੰਘ ਵਿਛਾ ਕਰਕੇ ਅਤੇ ਸੰਗਤ ਨੇ Kirtan ਕੀਤਾ, ਕੜਾਹ ਪ੍ਰਸ਼ਾਦ ਕੀਤਾ ਤੇ ਆਸਾ ਦੀ ਵਾਰ ਦੀ ਸਮਾਪਤੀ ਤੋਂ ਬਾਅਦ ਮਹਾਰਾਜ ਬਾਲਕ ਸਰੂਪ ਦੇ ਵਿੱਚ ਚੋਜੀ ਪਾਤਸ਼ਾਹ ਜੀ ਨੂੰ ਮਾਤਾ ਸਾਹਿਬ ਦੇ ਪਾਸੋਂ ਮਾਮਾ ਕਿਰਪਾਲ ਚੰਦ ਜੀ ਹੱਥ ਵਿੱਚ ਚੱਕ ਕੇ ਲਿਆਏ, ਸਾਰੀ ਸੰਗਤ ਖੜੀ ਹੋ ਗਈ।
ਸਾਰੀ ਸੰਗਤ ਨੇ ਨਮਸਕਾਰ ਕੀਤੀ ਗੁਰੂ ਮਹਾਰਾਜ ਸਾਹਿਬ ਦੇ ਅੱਗੇ। ਨਮਸਕਾਰ ਕਰਨ ਤੋਂ ਸੰਗਤ ਨੇ ਕੜਾਹ ਪ੍ਰਸ਼ਾਦ ਦੀ ਅਰਦਾਸ ਕਰਕੇ ਵਰਤਾਈ। ਇਸ ਪ੍ਰਕਾਰ ਫਿਰ ਭੀਖਮ ਸ਼ਾਹ ਦੀ ਵਾਰੀ ਆਈ ਤੇ ਭੀਖਮ ਸ਼ਾਹ ਨੇ ਉਸ ਵੇਲੇ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਸਰਵ ਸ਼ਕਤੀ ਸੰਪੰਨ ਜਾਣ ਕਰਕੇ, ਜਿਹਨੂੰ ਠੱਸ ਕੇ ਪਿੰਡ ਵਿੱਚ ਨਮਾਜ਼ ਪੜ੍ਹਦੇ ਨੂੰ ਗੁਰੂ ਸਾਹਿਬ ਦੇ ਉਹ ਪ੍ਰਕਾਸ਼ ਹੋਣ ਦੀ ਲਸ਼ਕ ਪਈ ਸੀ, ਉਸ ਵਕਤ ਸਾਧ ਸੰਗਤ ਜੀ ਭੀਖਮ ਸ਼ਾਹ ਨੇ ਦੋ ਮਠਿਆਈ ਦੀਆਂ ਕੁੱਜੀਆਂ ਲਿਆਂਦੀਆਂ, ਜਿਨ੍ਹਾਂ ਦੇ ਮੂੰਹ ਉੱਤੋਂ ਬੰਨੇ ਹੋਏ ਸਨ। ਇਹ ਗੁਰੂ ਕਲਗੀਧਰ ਦੇ ਹਜ਼ੂਰ ਦੇ ਪੇਸ਼ ਕੀਤੀਆਂ। ਆਪ ਮਾਮੇ ਕਿਰਪਾਲ ਚੰਦ ਦੇ ਕੁੱਛੜ ਵਿੱਚ ਉਸ ਵਕਤ ਸਨ ਤੇ ਉਸ ਵਕਤ ਆਪ ਮਹਾਰਾਜ ਸਾਹਿਬ ਜੀ ਬਾਲਕ ਅਵਸਥਾ ਵੀ ਸੀ, ਛੋਟੀਆਂ ਛੋਟੀਆਂ ਬਾਹਾਂ ਸਨ। ਕੁੱਜੀਆਂ ਪੀਰ ਨੇ ਭਾਵੇਂ ਕੀਤੀਆਂ, ਕਿਵੇਂ ਪੁੱਜ ਸਕਦੀਆਂ ਸਨ ਬਾਹਾਂ ਛੋਟੀਆਂ ਹੋਣੇ ਕਰਕੇ। ਫੇਰ ਵੀ ਪੀਰ ਦੀ ਭਾਵਨਾ ਪੂਰੀ ਕਰਨ ਵਾਸਤੇ ਮਹਾਰਾਜ ਸਾਹਿਬ ਜੀ ਨੇ ਮੁਖੋਂ ਮੁਸਕਰਾਏ, ਮੁਸਕਰਾ ਕੇ ਆਪਣੀਆਂ ਬਾਹਾਂ ਲੰਮੀਆਂ ਕਰਕੇ ਉਹ ਦੋਹਾਂ ਕੁੱਜੀਆਂ ਦੇ ਉੱਤੇ ਰੱਖ ਦਿੱਤੀਆਂ। ਜਿਸ ਵੇਲੇ ਦੋਹਾਂ ਕੁੱਜੀਆਂ ਤੇ ਰੱਖੀਆਂ ਤੇ ਪੀਰ ਦੇ ਉਸ ਵੇਲੇ ਮਹਾਰਾਜ ਜੀ ਨੇ ਤਰਲੋਕੀ ਦਾ ਭਾਰ ਉੱਤੇ ਆਪਣੀਆਂ ਬਾਹਾਂ ਨਾਲ ਪਾ ਦਿੱਤਾ। ਪੀਰ ਦੇ ਅੰਦਰ ਸ਼ਕਤੀ ਨਹੀਂ ਸੀ ਕਿ ਆਪਣੇ ਕਰਾਮਾਤ ਦੇ ਬਲ ਦੇ ਨਾਲ ਖੜਾ ਰਹਿ ਸਕਦਾ। ਉਸ ਵੇਲੇ ਡਿੱਗਣ ਲੱਗਾ, ਕਹਿਣ ਲੱਗਾ, ਮਹਾਰਾਜ ਮੈਂ ਤਾਂ ਆਪਦੇ ਚਰਨਾਂ ਦਾ ਸਾਧਕ ਹੈ। ਉਸ ਵੇਲੇ ਹੱਸ ਕੇ ਮਹਾਰਾਜ ਨੇ ਆਪਣੀਆਂ ਦੋਵੇਂ ਬਾਹਾਂ ਚੱਕ ਲਈਆਂ। ਇਹ ਕੌਤਕ ਬਾਲ ਅਵਸਥਾ ਸਾਧ ਸੰਗਤ ਜੀ ਗੁਰੂ ਸਾਹਿਬ ਜੀ ਕੀਤੇ ਸਨ। ਇਸ ਪ੍ਰਕਾਰ ਚੋਜੀ ਪਾਤਸ਼ਾਹ ਜੀ ਦੇ ਬਾਲ ਲੀਲਾ ਦੇ ਹੋਰ ਬੇਅੰਤ ਕੌਤਕ ਹਨ। ਪਟਨੇ ਸਾਹਿਬ ਵਿੱਚ ਅਵਤਾਰ ਧਾਰ ਕੇ ਜੋ ਕੌਤਕ ਕੀਤੇ ਸਨ। ਉਦੋਂ ਬਾਅਦ ਮਹਾਰਾਜ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਅਸਾਮ ਦੇ ਇਲਾਕੇ ਚੋਂ ਆਏ। ਆਪ ਦਾ 5 ਸਾਲ ਦਾ ਸਰੀਰ ਹੋ ਗਿਆ ਸੀ। 2 ਸਾਲ ਹੋਰ ਇੱਥੇ ਆਪ ਜੀ ਨੂੰ ਰਹਿਣ ਵਾਸਤੇ ਆਗਿਆ ਕੀਤੀ ਕਿ ਤੁਸੀਂ ਇੱਥੇ ਰਹੋ। ਆਪ ਜੀ ਸੱਚੇ ਪਾਤਸ਼ਾਹ ਸ੍ਰੀ ਅਨੰਦਪੁਰ ਸਾਹਿਬ ਆ ਗਏ ਸਨ। ਅਨੰਦਪੁਰ ਸਾਹਿਬ ਆਉਣ ਤੋਂ ਫਿਰ 2 ਸਾਲ ਬਾਅਦ 7 ਸਾਲ ਦੀ ਜਦੋਂ ਉਮਰ ਹੋ ਗਈ, ਉਸ ਵੇਲੇ ਸ੍ਰੀ Guru_Gobind_Singh ਸਾਹਿਬ ਮਹਾਰਾਜ ਜੀ ਇੱਥੇ ਜੋ ਬਾਲ ਲੀਲਾ ਕਰ ਰਹੇ ਸਨ, ਬੇਅੰਤ ਕੌਤਕ ਹਨ ਆਪ ਦੇ। ਤੇ ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਗਿਆ ਕੀਤੀ ਕਿ ਸਾਹਿਬਜ਼ਾਦੇ ਨੂੰ ਲਿਆਂਦਾ ਜਾਵੇ। 7 ਸਾਲ ਦੀ ਆਯੂ ਵਿੱਚ ਮਹਾਰਾਜ ਸਾਹਿਬ ਜੀ ਸ੍ਰੀ ਪਟਨਾ ਸਾਹਿਬ ਤੋਂ ਸੰਗਤਾਂ ਸਾਰੀਆਂ ਨੂੰ ਬੜਾ ਭਾਰੀ ਵਿਛੋੜਾ ਸੀ। ਉਹ ਵਿਛੋੜੇ ਦੀ ਬਾਬਤ ਕਿਹਾ, ਤੁਸੀਂ ਅਨੰਦਪੁਰ ਸਾਹਿਬ ਕੇ ਸਤਿਗੁਰਾਂ ਦੇ ਦਰਸ਼ਨ ਕਰਿਓ। ਇਸ ਪ੍ਰਕਾਰ ਮਹਾਰਾਜ ਧੀਰਜ ਦੇ ਕੇ ਮਾਤਾ ਦੋਹਾਂ ਦੇ ਸਮੇਤ ਮਾਮੇ ਕਿਰਪਾਲ ਚੰਦ ਦੇ ਸਹਿਤ ਹੋਰ ਸਿੱਖ ਸੰਗਤਾਂ ਨਾਲ ਬਹੁਤ ਸਨ, ਇਹਨਾਂ ਦੇ ਸਮੇਤ ਮਹਾਰਾਜ ਸਾਹਿਬ ਜੀ ਹੌਲੀ ਹੌਲੀ ਕਾਂਸੀ ਵਿੱਚ ਦੀ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਇੱਥੇ ਲਖਨੌਰ ਪੁੱਜੇ। ਲਖਨੌਰ ਕੁਝ ਭੀਖਮ ਸ਼ਾਹ ਫੇਰ ਮਹਾਰਾਜ ਸਾਹਿਬ ਦੇ ਪਾਸ ਆਇਆ ਤੇ ਇਹਨੇ ਕਿਹਾ, ਮਹਾਰਾਜ ਮੇਰਾ ਜਿਹੜਾ ਫਕੀਰਾਂ ਦਾ ਟੁਕੜਾ ਹੈ ਉਹ ਬਣਿਆ ਰਹੇ। ਮਹਾਰਾਜ ਕਿਹਾ, ਸਿੱਖ ਰਾਜ ਵਿੱਚ ਤੇਰਾ ਫਕੀਰ ਕੋਈ ਟੁਕੜਾ ਨਹੀਂ, ਸਿੰਘ ਨਹੀਂ ਖੋਹਣਗੇ। ਇਸ ਪ੍ਰਕਾਰ ਮਹਾਰਾਜ ਬਚਨ ਕੀਤਾ। ਹੁਣ ਤੱਕ ਉਹਦੇ ਫਕੀਰ ਜਿਹੜੇ ਸੀ ਉੱਥੇ ਉਹੀ ਲੰਗਰ ਦਿੰਦੇ ਰਹੇ ਆਏ ਗਿਆਂ ਨੂੰ। ਇਹ ਗੁਰੂ ਮਹਾਰਾਜ ਸਾਹਿਬ ਦੀ ਬਖਸ਼ਿਸ਼ ਕਰਕੇ ਕਿਸੇ ਸਿੱਖ ਰਾਜੇ ਨੇ ਜਦੋਂ ਜਿਸ ਵਕਤ 12 ਮਿਸਲਾਂ ਦੇ ਸਿੰਘ ਹੋਏ ਖੋਹਿਆ ਨਹੀਂ, ਮਹਾਰਾਜ ਸਾਹਿਬ ਦੀ ਬਖਸ਼ਿਸ਼ ਜਾਣ ਕੇ। ਇਸ ਪ੍ਰਕਾਰ ਮਹਾਰਾਜ ਸਾਹਿਬ ਫਿਰ ਅਨੰਦਪੁਰ ਸਾਹਿਬ ਵਿੱਚ ਆ ਗਏ ਸਨ। ਇਸੇ ਪ੍ਰਕਾਰ ਅਨੰਦਪੁਰ ਸਾਹਿਬ ਆ ਕੇ ਗਿਆਨ ਸਿੰਘ ਜੀ ਲਿਖਿਆ ਕਿ ਮਹਾਰਾਜ ਸਾਹਿਬ ਦਾ ਪਹਿਲਾ ਜਿਹੜਾ ਆਨੰਦ ਕਾਰਜ ਹੈ ਉਹ ਗੁਰੂ ਕਾ ਲਾਹੌਰ ਰਚ ਕੇ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਵੀ ਇੱਥੇ ਅਸੀਂ ਲਾਹੌਰ ਰਚ ਲੈਂਦੇ ਹਾਂ, ਹੁਣ ਉੱਥੇ ਲਾਹੌਰ ਜਾਣ ਦਾ ਸਮਾਂ ਨਹੀਂ ਤੇ ਤੁਸੀਂ ਇੱਥੇ ਹੀ ਲਿਆਓ। ਤੇ ਉਸ ਵੇਲੇ ਗੁਰਮੁਖ ਨੇ ਭਿੱਖੀ ਜਾਤ ਦੀ ਖੱਤਰੀ ਗੋਤ ਵਾਲਾ ਜਿਹੜਾ ਸੁਭਿੱਖੀ ਨਾਮ ਸਿੱਖ ਸੀ, ਉਸ ਨੇ ਆਪਣੀ ਪੁੱਤਰੀ ਮਾਤਾ ਅਜੀਤ ਕੌਰ ਜੀ ਪਰਿਵਾਰ ਦੇ ਸਮੇਤ ਇੱਥੇ ਲਿਆਂਦੇ। ਨਵਾਂ ਗੁਰੂ ਕਾ ਲਾਹੌਰ ਵਸਾ ਕੇ ਉੱਥੇ ਆਨੰਦ ਕਾਰਜ ਗੁਰੂ ਤੇਗ ਬਹਾਦਰ ਸਾਹਿਬ ਨੇ ਗਿਆਨੀ ਗਿਆਨ ਸਿੰਘ ਜੀ ਨੇ ਲਿਖਿਆ ਕਿ ਆਪਣੀ ਹਜ਼ੂਰੀ 'ਚ ਕੀਤਾ। ਇਸ ਪ੍ਰਕਾਰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਆਨੰਦ ਕਾਰਜ ਤੋਂ ਬਾਅਦ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬੈਠੇ ਸਨ। ਕਸ਼ਮੀਰੀ ਪੰਡਤਾਂ ਨੇ ਆ ਕੇ ਬੇਨਤੀ ਕੀਤੀ। ਗੁਰੂ ਦਸਮ ਪਾਤਸ਼ਾਹ ਨੇ ਆ ਕੇ ਪੁੱਛਿਆ, 9 ਸਾਲ ਦੀ ਉਦੋਂ ਉਮਰ ਹੋ ਗਈ ਸੀ ਮਹਾਰਾਜ ਦੀ, ਕਿ ਮਹਾਰਾਜ ਕੌਣ ਦੁਖੀ ਹੈ? ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਕਿ ਕਸ਼ਮੀਰ ਦੇ ਲੋਕ ਦੁਖੀ ਹੈ। ਔਰੰਗਜ਼ੇਬ ਨੇ ਹੁਕਮ ਦੇ ਦਿੱਤਾ ਕਿ ਸਾਰਿਆਂ ਨੂੰ ਮੁਸਲਮਾਨ ਬਣਾ ਲਓ, ਕਸ਼ਮੀਰ ਵੱਲੋਂ ਸ਼ੁਰੂ ਕਰੋ, ਉੱਧਰ ਬ੍ਰਾਹਮਣਾਂ ਦਾ ਜ਼ੋਰ ਹੈ ਤੇ ਫਿਰ ਬਾਕੀ ਦੇ ਸਾਰੇ ਇਲਾਕੇ ਹੋ ਜਾਣਗੇ। ਇਹ ਅਸੀਂ ਮਹਾਰਾਜ 6 ਮਹੀਨੇ ਦੀ ਮੋਹਲਤ ਲੈ ਕੇ ਉਸਦੇ ਪਾਸੋਂ ਤਪੱਸਿਆ ਕੀਤੀ। ਅਮਰਨਾਥ ਵਿੱਚੋਂ ਸਾਨੂੰ ਇਹ ਚਿੱਠੀ ਮਿਲੀ ਹੈ, ਆਕਾਸ਼ਬਾਣੀ ਦੁਆਰਾ ਹੋਇਆ ਆਵਾਜ਼ ਕਿ ਇਸ ਵੇਲੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਤੋਂ ਬਗੈਰ ਕੋਈ ਦੇਵਤਾ ਕਿਸੇ ਦੀ ਰੱਖਿਆ ਨਹੀਂ ਕਰ ਸਕਦਾ। ਇਹ ਸੁਣ ਕੇ ਅਸੀਂ ਮਹਾਰਾਜ ਆਪ ਦੀ ਸ਼ਰਨ ਆਏ ਹਾਂ। ਇਹ ਅਮਰਾਵਤੀ ਚ ਅੱਖਰ ਲਿਖੇ ਚਿੱਠੀ ਹੈ। ਸਤਿਗੁਰੂ ਮਹਾਰਾਜ ਸਾਹਿਬ ਜੀ ਨੂੰ ਉਸ ਵਕਤ ਉਹ ਚਿੱਠੀ ਸ਼ਿਵ ਜੀ ਦੇ ਹੱਥਾਂ ਦੀ ਦੇਖ ਕੇ ਪ੍ਰਸੰਨ ਹੋ ਕੇ ਕਹਿਣ ਲੱਗੇ ਕਿ ਚੰਗਾ ਭਾਈ, ਅਸੀਂ ਮੁਲਕ ਦੀ ਰੱਖਿਆ ਵਾਸਤੇ ਆਪ ਜਾਵਾਂਗੇ, ਸੰਸਾ ਨਾ ਕਰੋ। ਔਰੰਗਜ਼ੇਬ ਨੂੰ ਕਹਿ ਦਿਓ ਜਾ ਕੇ ਕਿ ਗੁਰੂ ਨਾਨਕ ਸਾਹਿਬ ਦੀ ਗੱਦੀ ਦੇ ਮਾਲਕ ਗੁਰੂ ਤੇਗ ਬਹਾਦਰ ਸਾਹਿਬ ਹਿੰਦ ਦੇ ਪੀਰ ਗੁਰੂ ਹਨ, ਜੇ ਉਹ ਤੇਰੇ ਦੀਨ 'ਚ ਆ ਜਾਣ ਤਾਂ ਅਸੀਂ ਸਾਰੇ ਬਾਕੀ ਦੇ ਹਿੰਦੂ ਆ ਜਾਵਾਂਗੇ।
ਜੇ ਉਹ ਦੀਨ ਨਾ ਕਬੂਲ ਕਰਨ ਤਾਂ ਅਸੀਂ ਵੀ ਉਹਨਾਂ ਦੇ ਪਿੱਛੇ ਸਿੱਖ ਰਹਾਂਗੇ। ਇਹ ਜਾ ਕੇ ਔਰੰਗਜ਼ੇਬ ਨੂੰ ਕਹਿਤਾ। ਔਰੰਗਜ਼ੇਬ ਬੜਾ ਖੁਸ਼ ਹੋਇਆ ਵੀ ਜੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕਰਿਆ ਸਾਰਾ ਮੁਲਕ ਹਿੰਦੁਸਤਾਨ ਬਣ ਜਾਵੇ ਮੁਸਲਮਾਨ, ਇਦੋਂ ਕੀ ਚੰਗਾ ਹੈ, ਇਹ ਸਾਡੀ ਖੁਦਾ ਮਦਦ ਚ ਆਏ, ਖੁਸ਼ੀ ਹੋਇਆ। ਪਰ ਉਹਨਾਂ ਸਮਝਿਆ ਵੀ ਜਿਹੜੀ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਉਹ ਆਪਣੀ ਨੂੰ ਮੈਂ ਆਪ ਹੀ ਜਿਹੜੀ 52 ਸੇਵਾ ਕਰਕੇ ਪਾਈ ਸੀ ਏਮਨਾਬਾਦ ਦੇ ਕੈਦੀਆਂ ਨੂੰ ਛੱਡ ਕੇ, ਉਹ ਮੈਂ ਆਪਣੀ ਆਪ ਗਵਾ ਰਿਹਾ ਹਾਂ। ਇਸ ਗੱਲ ਨੂੰ ਸਮਝ ਨਾ ਸਕਿਆ। ਸਤਿਗੁਰੂ ਤੇਗ ਬਹਾਦਰ ਸਾਹਿਬ ਨੂੰ ਬੁਲਾ ਕੇ ਸਾਧ ਸੰਗਤ ਜੀ ਈਨ ਮਨਾਉਣ ਵਾਸਤੇ ਬੜੇ ਯਤਨ ਕੀਤੇ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਧਰਮ ਦੇ ਰਾਖਿਆਂ ਨੇ ਤਿਲਕ ਜੰਨਿਉ ਰਾਖਾ ਪ੍ਰਭ ਤਾਂ ਕਾ, ਕੀਨੋ ਬੜੋ ਕਲੂ ਮੈਂ ਸਾਕਾ। ਸਾਧਨ ਹੇਤ ਤੀ ਜਿਨ ਕਰੀ ਸੀਹ ਦੀਆ ਪਰ ਸੀ ਨਾ ਉਚਰੀ। ਧਰਮ ਹੇਤ ਸਾਕਾ ਜਿਨ ਕੀਆ ਸੀਹ ਦੀਆ ਪਰ ਸਿਰ ਨ ਦੀਆ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ 1732 ਬਿਕਰਮੀ ਵਿੱਚ ਮਹਾਰਾਜ ਸਾਹਿਬ ਨੇ ਮੱਘਰ ਸੁਦੀ ਪੰਚਮੀ ਵਾਲੇ ਦਿਨ, ਦਿਨ ਦੇ 12 ਵਜੇ ਮਹਾਰਾਜ ਸਾਹਿਬ ਜੀ ਨੇ ਚਾਂਦਨੀ ਚੌਂਕ ਵਿੱਚ ਇਹ ਸਾਕਾ ਕੀਤਾ। ਔਰੰਗਜ਼ੇਬ ਦੀ ਤਲਵਾਰ ਜਿਹੜੀ ਸੀ ਉਹ ਕੱਚੇ ਤਾਗੇ ਤੇ ਕਾਗਜ਼ ਨੂੰ ਨਾ ਕੱਟ ਸਕੀ। ਆਪਣੇ ਸਤਿਗੁਰੂ ਮਹਾਰਾਜ ਸਾਹਿਬ ਗਰੀਬ ਨਵਾਜ਼ ਜੀ ਨੇ ਇਸ਼ਨਾਨ ਕਰਕੇ ਜਪ ਸਾਹਿਬ ਦਾ ਪਾਠ ਕਰਿਆ। ਜਦੋਂ ਜਦੋਂ ਸੱਜਦ ਚਲਾਉਣ ਲੱਗਾ ਤਲਵਾਰ, ਆਪਦਾ ਸੀਸ ਉੱਡ ਕੇ ਸਿੱਖ ਦੀ ਝੋਲੀ 'ਚ ਪੈ ਗਿਆ, ਉਹਦਾ ਵਾਰ ਖਾਲੀ ਗਿਆ। ਇਸ ਪ੍ਰਕਾਰ ਸਾਧ ਸੰਗਤ ਜੀ ਜ਼ੁਲਮ ਦੀ ਤੇਗ ਖੁੰਢੀ ਕਰਤੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ। ਇਸ ਪ੍ਰਕਾਰ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਸੀਸ ਕੁਰਬਾਨ ਕੀਤਾ। ਕਲਗੀਧਰ ਸੱਚੇ ਪਾਤਸ਼ਾਹ ਜੀ ਨੂੰ ਤਖਤ ਬਖਸ਼ਿਆ। ਤਖਤ ਤੇ ਬੈਠ ਕੇ ਮਹਾਰਾਜ ਸਾਹਿਬ ਜੀ ਨੇ ਉਹ ਜ਼ੁਲਮ ਦਾ ਨਾਸ਼ ਕੀਤਾ। 25 ਜੰਗ ਗੁਰੂ ਸਾਹਿਬ ਜੀ ਨੂੰ ਤਕਰੀਬਨ ਆਪ ਦੇ ਹਾਜ਼ਰੀ ਚੜ੍ਹ ਚੜ੍ਹ ਕੇ ਜਿਹੜੇ ਜ਼ਾਲਮ ਸੀ ਉਹਨਾਂ ਨੂੰ ਦਬਾਉਣ ਵਾਸਤੇ ਕੀਤੇ। ਅਤੇ ਵੱਡਾ ਫੇਰ ਜੰਗ ਸਤਿਗੁਰੂ ਸਾਹਿਬ ਜੀ ਨੇ ਜੋ 6 ਮਹੀਨੇ ਘੇਰਾ ਰਿਹਾ ਸੀ, 8 ਮਹੀਨੇ ਉਸ ਵਿੱਚ ਜੰਗ ਕੀਤੇ, ਜਿਨ੍ਹਾਂ ਜੰਗਾਂ 'ਚ ਸਦਾ ਸਤਿਗੁਰੂ ਦੀ ਫਤਿਹ ਰਹੀ। ਅਖੀਰ ਜਦੋਂ ਜੰਗ ਨਾ ਜਿੱਤਦੇ ਵੇਖਿਆ, ਉਸ ਵੇਲੇ ਜ਼ਾਲਮਾਂ ਨੇ ਝੂਠੀਆਂ ਸਹੁੰਆਂ ਖਾ ਕੇ ਪਹਾੜੀਆਂ ਰਾਜਿਆਂ ਨੂੰ ਵੀ ਗਊ ਆਟੇ ਦੀ ਬਣਾ ਕੇ ਅਤੇ ਇਹਨਾਂ ਨੂੰ ਵੀ ਸੱਜੇ ਦੇ ਸਿਰ 'ਤੇ ਕੁਰਾਨ ਰੱਖ ਕੇ ਔਰੰਗਜ਼ੇਬ ਨੇ ਇਹ ਮਹਾਰਾਜ ਸਾਹਿਬ ਦੇ ਪਾਸ ਭੇਜੇ ਸਨ। ਗੁਰੂ ਮਹਾਰਾਜ ਸਾਹਿਬ ਨੇ ਕਿਹਾ ਕਿ ਭਾਈ ਤੁਸੀਂ ਸਾਰੇ ਝੂਠੇ ਹੋ, ਸਾਨੂੰ ਨਿਸ਼ਚਾ ਨਹੀਂ। ਸਿੱਖ 8 ਮਹੀਨੇ ਦੇ ਭੁੱਖੇ ਉਸ ਵੇਲੇ ਡਾਵਾਂ ਡੋਲ ਹੋਏ ਸੀ। ਇਹਨਾਂ ਨੇ ਕਿਹਾ ਮਹਾਰਾਜ ਹੁਣ ਤਾਂ ਬੈਰੀ ਜਿਹੜੇ ਆ ਉਹ ਸ਼ਰਨ ਲੈਂਦੇ ਆ, ਕੁਰਾਨ ਸੱਜੇ ਦੇ ਸਿਰ 'ਤੇ ਚੁਕਾ ਕੇ ਰੱਖ ਕੇ ਲਿਆਏ ਆ, ਅਨੰਦਪੁਰ ਸਾਹਿਬ ਛੱਡੋ। ਸਤਿਗੁਰੂ ਜੀ ਨੇ ਕਿਹਾ ਤੁਹਾਨੂੰ ਇਹਨਾਂ ਦਗਾ ਦਿਖਾਉਣੇ ਆ।
ਦਗਾ ਦਿਖਾਉਣ ਤੋਂ ਸਾਧ ਸੰਗਤ ਜੀ ਅਸੀਂ ਜਾਂਦੇ ਹਾਂ। ਇਸ ਪ੍ਰਕਾਰ ਕਹਿ ਕੇ ਮਹਾਰਾਜ ਜੀ ਨੇ 1000 ਬੈਲ ਦੇ ਉੱਤੇ, 10,000 ਬੈਲ ਦੇ ਉੱਤੇ ਸਾਧ ਸੰਗਤ ਜੀ ਗੂਣਾ ਕੂੜੇ ਕਚਰੇ ਦੀਆਂ ਲੱਦ ਕੇ ਭੇਜੀਆਂ, ਉੱਤੇ ਖੀਨ ਖਾਬ ਦੇ ਬਸਤਰ 2-2 ਗਜ ਪਾ ਦਿੱਤੇ, ਖਜ਼ਾਨਾ ਜਾਣ ਕੇ ਸਾਰੇ ਲੁੱਟ ਕੇ ਲੈ ਗਏ। ਜੋ ਲੁੱਟੇ ਤੇ ਮਹਾਰਾਜ ਉੱਤੋਂ ਤੋਪਾਂ ਛੱਡੀਆਂ, ਤੋਪਾਂ ਦੱਸਿਆ ਸਿੱਖੋ ਇਹ ਦਗਾ ਕਰਨ ਵਾਲੇ ਹੈ, ਤੁਸੀਂ ਇਹਨਾਂ ਦੇ ਭੁਲੇਖੇ 'ਚ ਨਾ ਆਓ। ਫੇਰ ਵੀ ਸਿੱਖਾਂ ਨੂੰ ਬਾਹਲੀ ਭੁੱਖ ਦੇ ਦੁੱਖ ਕਰਕੇ ਧੀਰਜ ਨਾ ਸਹਾਰ ਸਕੇ। ਨਾਲੇ ਸਤਿਗੁਰੂ ਜੀ ਨੇ ਆਪਣੀ ਬੰਸ ਕੁਰਬਾਨ ਕਰਨੀ ਸੀ ਮੁਲਕ ਦੀ ਰੱਖਿਆ ਕਰਨ ਵਾਸਤੇ। ਇਹ ਜਦੋਂ ਸਿੱਖਾਂ ਦਾ ਧੀਰਜ ਹਾਰ ਗਿਆ, ਸਾਧ ਸੰਗਤ ਜੀ 1700 ਸਿੱਖ ਸੀ ਜਿਨ੍ਹਾਂ ਨੇ ਘੇਰੇ 'ਚ ਭੁੱਖ ਦਾ ਦੁੱਖ ਸਹਾਰਿਆ। ਜੰਗ ਕਰਦਿਆਂ ਕਰਦਿਆਂ 1000 ਸਿੰਘ ਸ਼ਹੀਦ ਹੋਇਆ ਸੀ 8 ਮਹੀਨਿਆਂ ਵਿੱਚ। ਇਸ ਪ੍ਰਕਾਰ ਫਿਰ 700 ਸਿੰਘ ਮਹਾਰਾਜ ਸਾਹਿਬ ਜੀ ਨੂੰ ਬੇਨਤੀਆਂ ਕਰਕੇ ਕਿ ਮਹਾਰਾਜ ਅਨੰਦਪੁਰ ਸਾਹਿਬ ਛੱਡੋ। ਮਾਤਾ ਸਾਹਿਬ ਜੀ ਦੇ ਕਹਿਣ ਤੋਂ ਅਨੰਦਪੁਰ ਸਾਹਿਬ ਛੱਡਿਆ। ਅਨੰਦਪੁਰ ਸਾਹਿਬ ਛੱਡਣ ਤੋਂ ਸਾਧ ਸੰਗਤ ਜੀ ਫਿਰ ਸਰਸੇ ਦੇ ਉੱਤੇ ਜੰਗ ਹੋਇਆ। ਸਰਸੇ ਦੇ ਉੱਤੇ ਵੀ ਆਸਾ ਜੀ ਦੀ ਵਾਰ ਦਾ Kirtan ਗੁਰੂ ਸਾਹਿਬ ਨੂੰ ਸੁਣਿਆ। ਜਿੰਨਾ ਚਿਰ Kirtan ਹੁੰਦਾ ਰਿਹਾ ਓਨਾ ਚਿਰ ਕਿਸੇ ਦੇ ਗੋਲੀ ਨਹੀਂ ਵੱਜੀ। ਜੋ Kirtan ਦੀ ਸਮਾਪਤੀ ਹੋਈ 700 ਸਿੰਘ ਸਰਸੇ ਤੇ ਜੰਗ ਕਰਕੇ ਸ਼ਹੀਦ ਹੋ ਗਿਆ। 40 ਸਿੰਘ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਨਾਲ ਤੇ ਦੋਵੇਂ ਵੱਡੇ ਸਾਹਿਬਜ਼ਾਦੇ ਇਹ ਸਤਿਗੁਰਾਂ ਦੇ ਨਾਲ ਉਸ ਜੰਗ ਮੈਦਾਨ ਦੇ ਵਿੱਚ ਗਰੀਬ ਨਵਾਜ਼ ਜੀ ਦਾ ਬਾਬਾ ਅਜੀਤ ਸਿੰਘ ਸਾਹਿਬਜ਼ਾਦੇ ਨੇ ਬੜੇ ਭਾਰੀ ਜੰਗ ਦਾ ਮੁਕਾਬਲਾ ਕੀਤਾ। ਉਦੋਂ ਬਾਅਦ ਭਾਈ ਉਦੇ ਸਿੰਘ ਜੀ ਨੇ ਸਵਾ ਪਹਿਰ ਫੌਜ ਨੂੰ ਸਾਰੀ ਰੋਕ ਰੱਖਿਆ ਤੇ 40 ਸਿੰਘ ਮਹਾਰਾਜ ਦੇ ਸਮੇਤ ਸਾਧ ਸੰਗਤ ਜੀ ਚਮਕੌਰ ਸਾਹਿਬ ਚ ਆਏ। ਚਮਕੌਰ ਸਾਹਿਬ ਜੋ ਹੱਥ ਵਿਖਾਏ ਉਹ ਕਿਤੇ ਲੁਕੇ ਛਿਪੇ ਨਹੀਂ ਹਨ। ਕਿਸ ਪ੍ਰਕਾਰ ਮਹਾਰਾਜ ਨੇ ਜਿਹੜੇ ਬਚਨ ਕੀਤੇ, 1.25 ਲੱਖ ਸੇ ਇੱਕ ਲੜਾਊਂ ਤਵਾ ਗੋਬਿੰਦ ਸਿੰਘ ਨਾਮ ਕਹਾਊਂ, ਇਸ ਪ੍ਰਕਾਰ ਦੇ ਕੌਤਕ ਕੀਤੇ ਸੱਚੇ ਪਾਤਸ਼ਾਹ ਜੀ ਨੇ। ਇਹਨਾਂ ਕੌਤਕਾਂ ਤੋਂ ਬਾਅਦ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਹਜ਼ੂਰ ਪੰਜਾਂ ਸਿੱਖਾਂ ਨੇ ਬੇਨਤੀ ਕੀਤੀ ਕਿ ਮਹਾਰਾਜ ਜੇ ਆਪ ਦਾ ਸਰੂਪ ਰਵੇ ਤਾਂ ਖਾਲਸਾ ਪੰਥ ਕਾਇਮ ਰਵੇਗਾ, ਤੇ ਜੇ ਆਪ ਇੱਥੇ ਮਹਾਰਾਜ ਜੰਗ ਕਰਨਾ ਚਾਹੁੰਦੇ ਹੋ ਤਾਂ ਪੰਥ ਕਿਸ ਤਰ੍ਹਾਂ ਚੱਲੇਗਾ, ਆਪ ਕਿਰਪਾ ਕਰੋ ਪੰਥ ਦੇ ਬਾਨੀ ਹੋ। ਗੁਰੂ ਮਹਾਰਾਜ ਸਾਹਿਬ ਜੀ ਨੇ ਕਿਹਾ ਵੇਖੋ ਭਾਈ ਤੁਸੀਂ ਕੌਤਕ ਵੇਖੋ, ਸਿੰਘ ਚਰਨ ਪਕੜਦੇ ਆ, ਮਹਾਰਾਜ ਤੀਰ ਛੱਡਤਾ, 10,000 ਵਿੱਚ ਇੱਕ ਤੀਰ ਨਿਕਲਿਆ। 10,000 ਜੋ ਮੈਦਾਨ 'ਤੇ ਲਿਟ ਗਏ। ਉਸ ਵੇਲੇ ਮਹਾਰਾਜ ਸਾਹਿਬ ਦੇ ਕੋਲੇ ਕੋਈ ਧਾਵਾ ਕਰਕੇ ਉੱਤੇ ਨਹੀਂ ਆਇਆ। ਉਸ ਵੇਲੇ ਚੋਜੀ ਪਾਤਸ਼ਾਹ ਗਰੀਬ ਨੂੰ ਆਪਣੇ ਆਨੰਦ ਵਿੱਚ ਬੈਠੇ ਹਨ। ਸਾਹਿਬਜ਼ਾਦਿਆਂ ਨੂੰ ਵਾਰ ਕੇ ਸੱਚੇ ਪਾਤਸ਼ਾਹ ਜੀ ਆਪਣੇ ਬ੍ਰਹਮ ਗਿਆਨ 'ਚ ਬੈਠੇ ਹਨ। ਉਸ ਵੇਲੇ ਸਿੰਘਾਂ ਨੇ ਬੇਨਤੀ ਕੀਤੀ ਕਿ ਮਹਾਰਾਜ ਆਪ ਜ਼ਰੂਰ ਇੱਥੋਂ ਚਲੋ, ਅਸੀਂ ਜਿੱਥੇ ਕਹੋ ਸਾਰੇ ਬਾਕੀ ਦੇ ਸਿੰਘ ਸ਼ਹੀਦੀ ਪਾਵਾਂਗੇ। ਇਹ ਸੁਣ ਕੇ ਗੁਰੂ ਮਹਾਰਾਜ ਸਾਹਿਬ ਨੇ ਕਿਹਾ, ਚੰਗਾ ਖਾਲਸਾ ਜੀ, ਤੁਹਾਡੀ ਕੁਰਬਾਨੀ ਹੈ ਏਡੀ, ਅੱਜ ਤੋਂ ਖਾਲਸਾ ਗੁਰੂ ਤੇ ਗੁਰੂ ਖਾਲਸਾ, ਤੁਹਾਨੂੰ ਇਹ ਬਖਸ਼ਿਸ਼ ਕੀਤੀ ਅਸੀਂ। ਆਪਣੀ ਕਲਗੀ ਤੇ ਜਿਗਾ ਪੰਜਾਂ ਸਿੰਘਾਂ ਦੇ ਅੱਗੇ ਰੱਖ ਦਿੱਤੀ, ਭਾਈ ਸੰਤ ਸਿੰਘ ਦੇ ਸਿਰ ਦੇ ਉੱਤੇ ਝੁਲਾ ਦਿੱਤੀ ਸਿੰਘਾਂ ਨੇ। ਉਸ ਵਕਤ ਮਹਾਰਾਜ ਸਾਹਿਬ ਜੀ ਦੇ ਨਾਲ ਭਾਈ ਦਇਆ ਸਿੰਘ ਤੇ ਧਰਮ ਸਿੰਘ ਤੇ ਮਾਨ ਸਿੰਘ ਤਿੰਨੇ ਇਹ ਨਿਕਲੇ ਹਨ ਤੇ ਉਸ ਵਕਤ ਮਹਾਰਾਜ ਸਾਹਿਬ ਮਾਛੀਵਾੜੇ ਆ ਗਏ ਹਨ। ਇਸ ਪ੍ਰਕਾਰ ਸਾਧ ਸੰਗਤ ਜੀ, ਮਾਛੀਵਾੜੇ ਤੋਂ ਗੁਰੂ ਮਹਾਰਾਜ ਸਾਹਿਬ ਜੀ, ਇੱਕ ਮਾਈ ਸੀ ਖਤਰਾਣੀ, ਉਹ ਮਹਾਰਾਜ ਦੀ ਹਰ ਸਾਲ ਭੇਟਾ ਕਰਦੀ ਸੀ, ਉਹਦੀ ਭੇਟਾ ਲੈ ਕੇ ਨੀਲੇ ਵਸਤਰ ਰੰਗ ਕੇ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਗਰੀਬ ਨਵਾਜ਼ ਜੀ ਨੇ ਉਸ ਵਕਤ ਭਾਈ ਦਇਆ ਸਿੰਘ ਚੌਰ ਕਰ ਰਿਹਾ ਹੈ ਤੇ ਭਾਈ ਧਰਮ ਸਿੰਘ ਤੇ ਮਾਨ ਸਿੰਘ ਸਿਰਹਾਣੇ ਵੱਲ ਲੱਗੇ ਹੋਏ ਹੈ, ਗਨੀ ਖਾਂ ਤੇ ਨਵੀ ਖਾਂ ਇਹ ਦੋਵੇਂ ਮਹਾਰਾਜ ਸਾਹਿਬ ਦੇ ਪੈਂਦ ਵੱਲ ਲੱਗੇ ਹੋਏ ਹੈ। ਇਸ ਪ੍ਰਕਾਰ ਉੱਚ ਦੇ ਪੀਰ, ਉੱਚ ਦੇ ਮੁਸਲਮਾਨ ਜਿਹੜੇ ਸੀ ਉਹਨਾਂ ਦੇ ਪੀਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਨ। ਇਹ ਉੱਚ ਕੇ ਮੁਸਲਮਾਨ ਗੁਰੂ ਸਾਹਿਬ ਜੀ ਦੇ ਸਿੱਖ ਬਣੇ ਸਨ। ਇਸ ਨਾਮ ਕਰਕੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਜਾ ਰਹੇ ਹਨ, ਨੀਲੇ ਬਸਤਰ ਸਾਰੇ ਪਹਿਰੇ ਹੋਏ ਹੈ, ਚਿਹਰਾ ਚੰਦ ਵਾਂਗੂ ਚਿਹਰੇ ਵਿੱਚੋਂ ਨੀਲੇ ਵਸਤਰਾਂ ਦੇ ਚਮਕ ਰਿਹਾ ਹੈ। ਇਹ ਉਸ ਵੇਲੇ ਦੇ ਪਠਾਨ ਨੇ ਜਿਹੜਾ ਪਹਿਰੇ ਆਪਣੇ ਸੀ ਲੱਲਿਆਂ ਕੁੱਬਿਆਂ ਦੇ ਪਾਸ, ਕਟਾਣੇ ਦੇ ਪਾਸ, ਉਸ ਥਾਂ ਉਤਰੇ ਹੋਏ ਸੀ ਮਹਾਰਾਜ ਦੀ ਭਾਲ ਵਿੱਚ। ਉਹਨਾਂ ਨੂੰ ਗੁਰੂ ਮਹਾਰਾਜ ਸਾਹਿਬ ਦੀ ਪਰਖ ਕਰਨ ਵਾਸਤੇ ਖਾਣਾ ਤਿਆਰ ਕੀਤਾ। ਹਜ਼ੂਰ ਨੇ ਕਿਹਾ ਕਿ ਉਸ ਵੇਲੇ ਸਿੱਖਾਂ ਨੇ ਕਿਹਾ ਮਹਾਰਾਜ ਸਾਹਿਬ ਪ੍ਰਸ਼ਾਦ ਨਹੀਂ ਛਕਦੇ, ਰੋਜ਼ੇ 'ਚ ਰਹਿੰਦੇ ਹੈ। ਉਸ ਵੇਲੇ ਕਿ ਸਿੱਖ ਨਾਲ ਦੇ ਆਉਣ, ਭਾਈ ਮਾਨ ਸਿੰਘ ਤੇ ਭਾਈ ਧਰਮ ਸਿੰਘ ਤੇ ਦਇਆ ਸਿੰਘ ਤਿੰਨੇ ਗਏ। ਇਹਨਾਂ ਨੇ ਕਿਹਾ ਮਹਾਰਾਜ ਸਾਡੀ ਸਿੱਖੀ ਕਿਵੇਂ ਨਿਭੂ? ਮਹਾਰਾਜ ਨੇ ਕਿਹਾ ਜਪ ਸਾਹਿਬ ਦਾ ਪਾਠ ਕਰਕੇ ਕਿਰਪਾਨ ਭੇਟਾ ਕਰਿਓ, ਵੇਖਿਓ ਕੀ ਬਣਦਾ। ਐਵੇਂ ਕੀਤਾ, ਕੜਾਹ ਪ੍ਰਸ਼ਾਦ ਬਣ ਗਿਆ। ਉਸ ਵਕਤ ਹੈਰਾਨ ਹੋ ਗਏ ਵੇਖ ਕੇ ਤੇ ਸਿੱਖਾਂ ਦਾ ਇਸ ਪ੍ਰਕਾਰ ਧਰਮ ਸੱਚੇ ਪਾਤਸ਼ਾਹ ਜੀ ਰੱਖਿਆ। ਤੇ ਜਦੋਂ ਮਹਾਰਾਜ ਸਾਹਿਬ ਰਸਤੇ 'ਚ ਆਏ ਉਦੋਂ ਸਿੰਘਾਂ ਨੂੰ ਵਿਖਾਇਆ ਕਿ ਵੇਖੋ ਕੜਾਹ ਪ੍ਰਸ਼ਾਦ ਸੀ ਕੀ ਸੀ। ਸਾਰਿਆਂ ਨੇ ਮੰਨਿਆ ਕਿ ਹਾਂ ਮਹਾਰਾਜ ਕੜਾਹ ਪ੍ਰਸ਼ਾਦ ਹੋ ਗਿਆ ਸੀ। ਇਹ ਕਿਰਪਾਨ ਭੇਟਾ ਜਿਹੜੀ ਹੈ ਇਹ ਪਹਿਲੇ ਪਾਤਸ਼ਾਹ ਨੇ ਪਹਿਲਾਂ ਪੰਜਾ ਲਾਉਂਦੇ ਰਹੇ ਪੰਜਾਂ ਗੁਰਾਂ ਤੱਕ, ਛੇਵੇਂ ਪਾਤਸ਼ਾਹ ਤੀਰ ਲਾਉਣ ਲੱਗ ਗਏ ਸਨ, ਸੱਤਵੇਂ ਵੀ ਤੀਰ ਲਾਉਂਦੇ ਰਹੇ, ਅੱਠਵੇਂ ਵੀ, ਨੌਵੇਂ ਵੀ, ਦਸਵੇਂ ਪਾਤਸ਼ਾਹ ਜੀ ਨੇ ਜਿਸ ਵਕਤ ਅੰਮ੍ਰਿਤ ਤਿਆਰ ਕੀਤਾ ਉਦੋਂ ਕਿਰਪਾਨ ਭੇਟਾ ਕੀਤੀ, ਉਦੋਂ ਕਿਰਪਾਨ ਦੀ ਇਹ ਭੇਟਾ ਦੀ ਮਰਜ਼ਾਦਾ ਚੱਲ ਪਈ। ਇਸ ਪ੍ਰਕਾਰ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਹ ਮਰਜ਼ਾਦਾ ਤੋਰੀ। ਇਸੇ ਪ੍ਰਕਾਰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਦੋਹਾਂ ਸਾਹਿਬਜ਼ਾਦਿਆਂ ਤੇ ਮਾਤਾ ਦਾ ਸਰਹੰਦ ਦਾ ਖਬਰ ਮੰਗਵਾਈ, ਉਹਨਾਂ ਨੇ ਸ਼ਹੀਦੀ ਪਾਈ ਅਤੇ ਮੁਸਲਮਾਨਾਂ ਦੀਨ ਕਬੂਲ ਨਹੀਂ ਕੀਤਾ। ਇਸ ਪ੍ਰਕਾਰ ਸਾਧ ਸੰਗਤ ਜੀ ਸਾਰੀ ਖਬਰ ਲੈ ਕੇ ਸ੍ਰੀ ਮੁਕਤਸਰ ਸਾਹਿਬ ਦੇ ਜੰਗ ਵਿੱਚ ਟੁੱਟੀਆਂ ਗੰਢੀਆਂ ਸੱਚੇ ਪਾਤਸ਼ਾਹ ਨੇ। ਫਿਰ ਦਮਦਮੇ ਸਾਹਿਬ ਆ ਕੇ 9 ਮਹੀਨੇ ਰਹੇ ਮਹਾਰਾਜ ਸਾਹਿਬ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਰਥ ਪੜ੍ਹਾਏ ਤੇ ਲਿਖਾਈ ਕਰਾਈ। ਇਸ ਪ੍ਰਕਾਰ ਕੌਤਕ ਕਰਕੇ ਬਠਿੰਡੇ ਵਿੱਚੋਂ ਦਿਓ ਕੱਢਿਆ, ਡੱਲੇ ਆਦਿਕਾਂ ਨੂੰ ਅੰਮ੍ਰਿਤ ਦੀ ਦਾਤ ਦਿੱਤੀ। ਇਹ ਸਾਰੇ ਜਦੋਂ ਪਰਖਣ ਲੱਗੇ ਨਾਲ ਵੀ ਦਿੱਲੀ ਦਾ ਤੁਹਾਨੂੰ ਤਖਤ ਦੇਈਏ, ਚਲੋ ਨਾਲ, ਦੱਖਣ ਜਾਣਾ ਕਿਸੇ ਨੂੰ ਪਸੰਦ ਨਾ ਕੀਤਾ। ਉਸ ਵਕਤ ਸਾਧ ਸੰਗਤ ਜੀ ਗੁਰੂ ਸਾਹਿਬ ਜੀ 2200 ਸਿੰਘ ਸਾਰੇ ਇਲਾਕਿਆਂ ਦਾ ਨਾਲ ਸੀ, ਉਹਦੇ ਸਮੇਤ ਸੱਚੇ ਪਾਤਸ਼ਾਹ ਜੀ ਇਸ ਪ੍ਰਕਾਰ ਜਦੋਂ ਆਏ ਦੱਖਣ ਦੀ ਤਰਫ, ਉਸ ਵੇਲੇ ਤਾਰਾ ਆਜਮ ਜਿਹੜਾ ਸੀ ਇਹਦਾ ਤੇ ਬਹਾਦਰ ਸ਼ਾਹ ਦਾ ਜੰਗ ਸੀ। ਬਹਾਦਰ ਸ਼ਾਹ ਦੇ ਕੋਲੇ 5000 ਫੌਜ ਸੀ। ਇਹਨ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਸ਼ਰਨ ਲਈ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਉਸ ਵਕਤ ਸਾਧ ਸੰਗਤ ਜੀ ਕਿਹਾ ਭਾਈ ਨੰਦ ਲਾਲ ਦੇ ਰਾਹੀਂ, ਕਹਿੰਦੇ ਪਿਓ ਵਰਗਾ ਨਾ ਧੋਖੇਬਾਜ਼ੀ ਕਰੇ, ਅਸੀਂ ਇਹਨੂੰ ਰਾਜ ਦਿਆਂਗੇ ਤੇ ਰਾਜ ਦੇ ਕੇ 2 ਸਵਾਲ ਪੂਰੇ ਕਰਾਂਗੇ। ਇਹਨ ਕਿਹਾ ਸੱਚੇ ਪਾਤਸ਼ਾਹ ਮੈਂ ਜ਼ਰੂਰ ਪੂਰਾ ਰਹਾਂਗਾ। ਅਖੀਰ ਤਾਰਾ ਆਜਮ ਦੇ ਜੰਗ ਦੇ ਮੁਕਾਬਲੇ 'ਚ ਆ ਕੇ 5 ਸਿੰਘ ਮਹਾਰਾਜ ਜੀ ਨੂੰ ਭੇਜੇ। 5 ਸਿੰਘ ਭੇਜਣ ਤੋਂ ਜਦੋਂ ਬਹਾਦਰ ਸ਼ਾਹ ਦੀ ਹਾਰ ਹੁੰਦੀ ਵੇਖੀ, ਉਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਘੋੜੇ ਤੇ ਚੜ੍ਹੇ ਹੋਏ ਸ਼ਹੀਦੀ ਫੌਜਾਂ ਦੇ ਸਮੇਤ ਆ ਕੇ ਮਹਾਰਾਜ ਸਾਹਿਬ ਜੀ ਨੂੰ 2 ਤੀਰਾਂ ਨਾਲ ਤਾਰਾ ਆਜਮ ਨੂੰ ਇਕੱਠੇ ਜਦੋਂ ਤੀਰ ਮਾਰ ਕੇ ਤੇ 14 ਬਰਾਮਾਂ ਸਮੇਤ ਮੈਦਾਨ ਤੇ ਲਟਾ ਦਿੱਤੇ। ਬਹਾਦਰ ਸ਼ਾਹ ਦੀ ਜਿੱਤ ਹੋਈ। ਇਸ ਪ੍ਰਕਾਰ ਸਾਧ ਸੰਗਤ ਜੀ ਫਿਰ ਦਿੱਲੀ 'ਚ ਗੁਰੂ ਸਾਹਿਬ ਜੀ ਆਏ। ਦਿੱਲੀ ਦੇ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਦਾ ਸਥਾਨ ਰਕਾਬਗੰਜ ਦੀ ਸੇਵਾ ਆਪ ਨੇ ਕਰਵਾਈ। ਉੱਥੇ ਆ ਕੇ ਹਮੇਸ਼ਾ ਰਹਿ ਦਾ ਜਿੰਨੇ ਦਿਨ ਦਿੱਲੀ ਰਹੇ ਪਾਠ ਕਰਦੇ ਰਹੇ। ਸੀਸਗੰਜ ਬਾਬਤ ਕਿਹਾ ਕਿ ਪੰਥ ਜਿਸ ਵਕਤ ਬਰਕਤ ਵਾਲਾ ਹੋਵੇਗਾ, ਦਿੱਲੀ ਜਾ ਕੇ ਸਿੰਘਾਂ 2 ਵਾਰੀ ਮਾਰੀ ਹੈ। ਉਦੋਂ ਗੁਰਦੁਆਰੇ ਭਾਈ ਬਘੇਲ ਸਿੰਘ ਨੇ ਦਿੱਲੀ ਦੇ ਸਾਰੇ ਕਾਇਮ ਜਿਹੜੇ ਸੱਤੇ ਝੰਡੇ ਹਨ ਮਹਾਰਾਜ ਦੇ ਕਾਇਮ ਕੀਤੇ ਹਨ। 11 ਗੁਰਦੁਆਰੇ ਗੁਰੂ ਸਾਹਿਬ ਦੀ ਯਾਦਗਾਰ ਹਨ। ਇਸ ਪ੍ਰਕਾਰ ਸਾਧ ਸੰਗਤ ਜੀ ਇਹ ਸੇਵਾ ਹੋਈ। ਉਦੋਂ ਬਾਅਦ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦਿੱਲੀ ਦੇ ਵਿੱਚ ਮਾਤਾ ਸੁੰਦਰੀ ਜੀ ਨੂੰ ਤੇ ਮਾਤਾ ਸਾਹਿਬ ਕੌਰ ਜੀ ਨੂੰ ਕਿਹਾ ਕਿ ਤੁਸੀਂ ਵੀ ਰਹੋ, ਪਰ ਮਾਤਾ ਜੀ ਨੇ ਹਠ ਕੀਤਾ ਕਿ ਮੈਂ ਮਹਾਰਾਜ ਮੈਂ ਨਾਲ ਜਾਣਾ, ਬੇਨਤੀ ਕੀਤੀ। ਇਹਨਾਂ ਦੇ ਸਮੇਤ ਮਹਾਰਾਜ ਸਾਹਿਬ ਸੁੰਦਰੀ ਜੀ ਨੂੰ ਉੱਥੇ ਛੱਡ ਦਿੱਤਾ।